Sarbjit sangrurvi ਦੀ ਰਚਨਾ। ਯਾਰਾਂ ਬੇਲੀਆਂ ਨੇ ਮਹਿਫ਼ਲ ਸਜਾਈ ਹੋਵੇ, ਡੀਜੇ ਪਾਰਟੀ ਉੱਥੇ ਬੁਲਾਈ ਹੋਵੇ, ਨੋਟ 500-500 ਦੇ ਉੱਥੇ ਉਡਾਈ ਜਾਂਦੇ, ਨਾਲ ਮਹਿੰਗੀ ਦਾਰੂ ਜੇ ਚਿਕਨ ਫਰਾਈ ਹੋਵੇ। ਗਲੇ ਲੱਗ ਲੱਗ ਯਾਰਾਂ ਨੂੰ ਨਿੱਤ ਫਿਰ ਮਿਲਦਾ, ਖੁਸ਼ੀ ਵਿੱਚ ਖਾਧੀ ਪੀਤੀ ਦਾ ਮਿੱਤਰੋ ਪਤਾ ਨੀ ਕਦੇ ਚੱਲਦਾ। ਖੁਸ਼ੀ ਵਿੱਚ ਖਾਧੀ ਪੀਤੀ ਦਾ ਮਿੱਤਰੋ ਪਤਾ ਨੀ ਕਦੇ ਚੱਲਦਾ। ਗਲਾਸ 'ਚ ਸ਼ਰਾਬ ਹੋਵੇ, ਥਾਲੀ 'ਚ ਕਬਾਬ ਹੋਵੇ, ਨਸ਼ਾ ਚੜ੍ਹ ਜਾਂਦਾ ਦੂਣਾ।